ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ? ਮੈਂ ਤੇਰਾ ਉਮੀਦ ਕਰਦਾ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਵਲੌਗ ਦੀ ਕਰਤੀ ਸਟਾਰਟਿੰਗ। ਆਹ ਚੱਕ ਲਿਆ ਆਪਾਂ ਕੁੰਡਾ। ਹੁਣ ਤੁਹਾਨੂੰ ਮੈਂ ਦੱਸਦਾ ਕੁੰਡੇ 'ਚ ਕਰਨਾ ਕੀ। ਇੱਕੋ ਮਿੰਟ। ਆਹ ਲਓ ਜੀ, ਆਹ ਭਰ ਲਿਆ ਚ ਰੇਤਾ। ਆਪਾਂ ਰੇਤਾ ਇੱਥੇ ਰੱਖਦੇ ਆਂ, ਤੁਹਾਨੂੰ ਦੱਸਦਾ ਇਹ ਕੀ ਕਰਦੇ ਆਂ। ਇੱਥੇ ਰੱਖ ਲਈਏ। ਚੱਲ ਓਏ ਓਏ, ਹਟ ਜਾਓ, ਹਟ ਜਾਓ, ਹਟ ਜਾਓ ਓਏ, ਪਾਸੇ ਹਟ ਜਾਓ, ਖੜ ਜਾਓ ਫਿਰ ਇੱਥੇ ਉੱਤੇ। ਆ ਲਓ ਜੌਂ, ਠੀਕ ਹੈ ਜੀ। ਇਹ ਜੌਂਆਂ ਦਾ ਤੁਹਾਨੂੰ ਮੈਂ ਦੱਸਦਾ ਕੀ ਕਰਨਾ। ਇਹ ਖਾਲੀ ਕਰਤੇ ਨਾ ਬਾਈ, ਇੱਕੋ ਮਿੰਟ, ਇੱਧਰ ਸਾਈਡ ਕੇ ਚੁੱਲ੍ਹੇ 'ਚ ਲਿਫਾਫੇ ਨੂੰ। ਓਏ ਹਟ ਜਾਓ। ਇਹਨੂੰ ਆਪਾਂ ਇੱਥੇ ਕਰ ਦਿੰਦੇ ਇਹਦੇ ਵਿੱਚ ਗੋਲ ਮੋਲ ਰੇਤੇ 'ਚ। ਓਏ ਹੈ ਨਹੀਂ ਇੱਥੇ ਕੁਛ। ਇਹ ਤੁਹਾਨੂੰ ਮੈਂ ਦੱਸਦਾ ਬਾਈ, ਇੱਕੋ ਮਿੰਟ 'ਚ ਪਾਣੀ ਪਾ ਲਗੇ ਤੇ ਇਹਨੂੰ ਕਿਤੇ ਸੇਫ ਜਗ੍ਹਾ ਤੇ ਇਹਨਾਂ ਤੋਂ ਬਚਾ ਕੇ ਰੱਖ ਦਗੇ, ਨਹੀਂ ਇਹਨਾਂ ਨੇ ਐਂ ਖਾ ਜਾਣੇ ਆ। ਇਹ ਭਰਾਵਾ ਜਾਨਵਰ ਇਹ ਬਹੁਤ ਖਤਰਨਾਕ ਆ। ਇਹ ਨਾਲੇ ਤੁਹਾਨੂੰ ਖੁੱਡਾ ਵੀ ਦਿਖਾਉਣਾ ਇਹਨਾਂ ਦਾ ਬਾਈ, ਵੀ ਕਿੱਥੋਂ ਤੱਕ ਸਿਸਟਮ ਉਹਦਾ ਪਹੁੰਚਿਆ। ਉੱਚੇ ਕਰਕੇ ਰੱਖਾਂ, ਕੱਪ ਇੱਥੇ ਰੱਖ ਗਏ। ਆਹ ਦਈਏ ਲਾ। ਇਹ ਆ ਲਓ, ਚੱਕੋ ਜੀ। ਆਹ ਜਿਹੜੇ ਭੱਜੇ ਫਿਰਦੇ ਨਾ, ਇਹ ਆਪੇ ਦੱਬੇ ਦੁੱਬੇ ਜਾਣਗੇ ਆਪੇ ਵਿੱਚ। ਮੈਂ ਬਾਹਲਾ ਨਹੀਂ ਪਾਣੀ ਪਾਉਣਾ। ਇਹ ਹੁਣ ਤੁਹਾਨੂੰ ਮੈਂ ਦੱਸਦਾ ਇਹ ਕਾਹਦੇ ਲਈ ਆ। ਇਹ ਨਾ ਮੁਰਗੇ, ਇਹ ਜਦੋਂ ਹਰੇ ਹੋ ਗਏ, ਇਹ ਮੁਰਗੀਆਂ ਆਪਣੀਆਂ ਖਾਣਗੀਆਂ, ਇਹਨਾਂ ਲਈ ਆ, ਠੀਕ ਹੈ ਜੀ। ਹੁਣ ਦੇਖ ਲਓ ਇੱਧਰ ਆਪਣਾ ਖੁੱਡਾ, ਆਹ ਦੇਖ ਲਓ ਬਾਈ, ਸਫਾਈ ਸਫੂਈ ਕੀਤੀ ਪਈ ਆ। ਆਹ ਲਿਆਂਦੀਆਂ ਪਈਆਂ ਟਾਈਲਾਂ, ਇਹ ਤੁਹਾਨੂੰ ਉਦੋਂ ਬਲੌਗ 'ਚ ਦਿਖਾਈ ਦਿੱਤੀਆਂ ਸੀ ਹਨਾ। ਆਹ ਦੇਖ ਲਓ, ਓਕੇ ਕਰਤਾ ਜਮਾਂ ਕੰਮ ਸਫਾਈ ਵਾਲਾ ਤਾਂ ਠੀਕ ਠਾਕ। ਇੱਧਰ ਵੀ ਦੇਖ ਲਓ ਖੁੱਡਾ ਬਾਈ, ਜਗਰੂਪ ਬਾਈ ਦਾ ਆਪਾਂ ਦੇਣ ਨਹੀਂ ਦੇ ਸਕਦੇ। ਖੁੱਡਾ ਦੇਖੋ ਕਿੰਨਾ ਬੰਬ ਪਾਇਆ ਲੈ, ਐ ਨਹੀਂ ਫਾਹਾ ਵੱਢ ਕੰਮ ਨਹੀਂਗਾ। ਤੇ ਬਾਕੀ ਯਾਰ ਮਿਸਤਰੀ ਬੰਦਾ ਹਨਾ, ਉਹ ਤਹੜੀਆਂ ਤਹੜੀਆਂ ਕੋਠੀਆਂ ਪਾਉਂਦਾ, ਖੁੱਡਾ ਤਾਂ ਉਹਦੇ ਲਈ ਛੋਟੀ ਚੀਜ਼ ਆ। ਓਕੇ ਜੀ। ਲਓ ਵੀ ਮਿੱਤਰੋ, ਕੁੱਕੜ ਆਪਣੇ ਫਿਰਦੇ ਸੀ ਆਪਣੇ ਮਗਰ ਮਗਰ। ਓਏ ਓਏ, ਆ ਵੇਖ ਕਿਵੇਂ, ਹਟ ਜਾਓ, ਹਟ ਜਾਓ, ਹਟ ਜਾਓ, ਖੜ ਜਾਓ ਭਰਾਵਾ। ਆਹ ਕੰਮ ਤੁਹਾਡਾ ਮਾੜਾ ਯਾਰ, ਆਹ ਹਟ ਜਾਓ, ਆ ਲਓ। ਓਏ ਆ ਓਏ, ਖੜ ਜਾਓ। ਓ ਯਾਰ ਇੱਧਰ ਖਾ ਲਓ ਯਾਰ। ਆਹ ਆਪਣੀ ਜਿਹੜੀ ਮੁਰਗੀ ਨਾ, ਆਹ ਲਾਲ ਜਿਹੀ ਸਿਰ ਵਾਲੀ, ਇਹਦਾ weight ਹੈ ਨਹੀਂ ਜਮਾਂ, ਇਹਦੀ ਹੱਡੀ ਆ ਕਬੂਤਰਾਂ ਵਾਂਗੂ। ਇਹਦਾ weight ਥੋੜਾ ਹੀ ਆ, ਹੈਗਾ ਥੋੜਾ ਜਿਹਾ, ਥੋੜਾ ਵਾ, ਲਿੱਸੀ ਹੈ ਥੋੜੀ ਜਿਹੀ। ਇਹਦਾ ਵੀ ਕਰਾਂਗੇ ਸਿਸਟਮ ਲੋਟ ਆਪਾਂ ਹੌਲੀ ਹੌਲੀ। ਇਹਨੂੰ ਦਿੰਨੇ ਜੇ ਨਾ ਕੁੰਡੇ 'ਚ ਨਾ ਦਵਾਈ ਪਾਉਂਦੇ ਆ। ਉਹ ਬਸ ਬਾਈ, ਸਾਰੀ ਨਹੀਂ ਤੁਹਾਨੂੰ ਪਾਉਣੀ ਯਾਰ, ਖਰਾਬ ਕਰਦੇ ਮੁੜ ਕੇ ਤੁਸੀਂ। ਆਹ ਵੀ ਤੇ ਇਧਰ ਜੋ ਲਓ ਵੀ ਬਾਈ, ਮੈਂ ਨਾ ਤੁਹਾਨੂੰ ਵੀ ਦਿਖਾ ਦਿੰਦਾ ਬਾਰੀ। ਮੈਂ ਨਾ ਲੱਗਿਆ ਵਾਂ, ਇਹ ਕੀ ਹਿਸਾਬ ਕਿਤਾਬ ਆ। ਇੰਚੀ ਟੇਪ ਆਪਾਂ ਚੱਕ ਲਿਆ, ਇੰਚੀ ਕੇ ਥੱਲੇ ਰੱਖ ਦਿੰਦੇ ਆ ਤੇ ਇੰਚੀ ਕੀ ਤਾਂ ਤੇ ਆਊਗੀ ਅਠਾਈ ਇੰਚ।
ਅਠਾਈ ਤੇ ਇੱਧਰ ਨੂੰ ਦੇਖ ਲਈਏ, ਇੰਚੀ ਕਿ ਇੱਧਰ ਚੜਾ ਦੇ ਦਿੰਦੇ ਬਾਰੀ ਤੇ ਕੰਧ ਤੇ। ਤੇ ਇੱਧਰ ਆਊਗੀ ਇੰਚੀ ਟੇਪ, ਇੱਕ ਤਾਂ ਫੜਨ ਵਾਲਾ ਹੈ ਨਹੀਂ ਗਾ ਯਾਰ ਇੰਚੀ ਟੇਪ। ਇੱਧਰ ਦੇਖ ਲੈਂਦੇ ਹਿਸਾਬ ਕਿਤਾਬ। ਖੜ ਜਾਓ, ਬਹਿ ਕੇ ਮੈਂ ਲੈਣਾ, ਨਾਲੇ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦਾ। ਓਏ ਖੜ ਜਾ ਬਾਈ, ਖੜ ਜਾ ਬਾਈ, ਖੜ ਜਾ। ਇੰਚੀ ਟੇਪ ਖੜਦਾ ਹੀ ਨਹੀਂ ਯਾਰ। ਇੰਚੀ ਚੜਾ ਦਿੱਤਾ ਇੱਧਰ, ਆਹ ਦੇਖ ਲਓ। ਓਕੇ ਜੀ। ਤੇ ਇੱਧਰ ਆ ਜੂਗੀ ਛੱਬੀ, ਛੱਬੀ ਆ ਗਈ। ਆਹੋ ਯਾਰ ਛੱਬੀ ਆ ਗਈ ਇੱਧਰ ਤਾਂ ਹਨਾ। ਛੱਬੀ ਬਾਈ ਸਤਾਈ ਦੀ ਆ ਕਿ ਅਠਾਈ ਸੀ? ਸਤਾਈ ਤਾਂ ਬਹੁਤ ਘੱਟ ਰਹਿ ਗਿਆ, ਅਠਾਈ ਆਊਗਾ ਇੱਥੇ। ਹਾਂ, ਸਤਾਈ ਬਾਈ ਅਠਾਈ ਦੀ ਕਰ ਦਾਂਗੇ ਯਾਰ, ਪੂਰਾ ਵੱਧ ਚੜਾ ਹੋ ਜਾਊਗਾ ਹਨਾ। ਸਤਾਈ ਬਾਈ ਅਠਾਈ ਦੀ ਬਾਰੀ ਓਕੇ ਹੋ ਜੂ ਕੰਮ। ਹੁਣ ਤੁਹਾਨੂੰ ਕਬੂਤਰ ਚੱਲ ਕੇ ਦਿਖਾਉਣਾ। ਆ ਜਿਉਂ ਆਪਾਂ ਭਿਉਂਤੇ ਆ ਫਿਰਦੇ ਆ ਮੁਰਗੇ ਆਪਣੇ। ਚਲੋ ਜੀ, ਲਓ ਜੀ, ਮਾਰੀ ਐਂਟਰੀ। ਤੇ ਆਹ ਲਿਆਂਦੀ ਸੀ ਆਪਾਂ ਲੈ ਫਿਫਟੀ ਟੂ, ਆਉਂਦਾ ਕਲੀਅਰ? ਆ ਗਿਆ, ਆ ਗਿਆ। ਲੈ ਫਿਫਟੀ ਟੂ ਹਿਮਾਲਿਆ ਦਾ, ਠੀਕ ਹੈ ਜੀ। ਇਹ ਇੱਕ ਸੌ ਪਚਾਸੀ ਰੁਪਏ ਲਿਖਿਆ, ਡੇਢ ਕੁ ਸੌ ਰੁਪਏ ਦਾ ਆ ਜਾਂਦਾ। ਤੇ ਆ ਥੋੜ੍ਹੇ ਜਿਹੇ ਚੱਕ ਲਏ ਆਪਾਂ ਛੋਲੇ। ਇੱਥੇ ਬੱਚੇ ਕੱਢਦੇ ਆ ਬਾਹਰ ਜਿਨ੍ਹਾਂ ਨੂੰ ਛੋਲੇ ਦੇਣੇ ਆ। ਬਾਕੀ ਪਾਪੇ ਨੇ ਛੱਡਿਆ ਅੱਜ, ਹੈ ਤਾਂ ਯਾਰ ਘਰੇ ਹੀ ਹੈ। ਕੱਪ 'ਚ ਇੱਥੋਂ ਪਾਣੀ ਇਹ 'ਚ ਪਾ ਲੈਂਦੇ ਛੋਲੇ ਹਨਾ। ਲਓ ਵੀ ਮਿੱਤਰੋ, ਦੇਖੋ ਸਾਰੇ ਜਾਨਵਰ ਠੀਕ ਠਾਕ ਆ। ਆਹ ਬੈਠੇ ਤੁਹਾਡੇ ਸਾਹਮਣੇ, ਆਹ ਬਰੀਕੀ ਆ ਬੈਠਾ ਆਪਣਾ, ਇੱਧਰ ਲਾਲ ਚੀਨਾ, ਇੱਧਰ ਇੱਧਰ ਇੱਧਰ। ਇੱਕ ਨੂੰ ਕਿੱਧਰ ਗਿਆ ਉਹ ਹੈਂ? ਜਾ ਯਾਰ, ਸੱਤ ਯਾਰ ਸੱਤ। ਅੱਛਾ ਆ ਬੈਠਾ ਆ ਨਾ ਬਾਈ, ਆ ਜਾਂਦਾ ਜਿਹੜਾ ਇਹ ਉਹਦੇ ਉਹਦੇ ਘੋਰਨੇ ਚੱਲਿਆ। ਇਹ ਰਾਤ ਮੂੰਹ ਟੱਡ ਕੇ ਸਾਹ ਲੈਂਦਾ ਸੀ। ਉਹ ਕਿਉਂ ਤੁਹਾਨੂੰ ਦੱਸਦਾ ਮੈਂ, ਇਹਨੂੰ ਲੱਗਿਆ ਸੀ ਜ਼ੁਕਾਮ ਬਹੁਤ ਤਕੜੇ ਵਾਲਾ। ਤੇ ਹੁਣ ਤੁਹਾਨੂੰ ਮੈਂ ਫੜ ਕੇ ਦਿਖਾਉਣਾ, ਉਹ ਦੇਖ ਲਓ ਜ਼ੁਕਾਮ ਵਾਲੀ ਗੱਲ ਜੇ ਲੱਗਿਆ ਤਾਂ ਆਪਾਂ ਫੇਰ ਇਹਨੂੰ ਦੇ ਦਿੰਦੇ ਪ੍ਰੋਜੈਕਟ। ਤੇ ਜਮਾਂ ਓਕੇ ਲੈ, ਮੂੰਹ ਬੰਦ ਆ ਹੁਣ, ਨੱਕ ਬਾਈ ਸਾਹ ਲੈਂਦਾ, ਨੱਕ ਯਾਰ ਬੰਦ ਸੀ ਹਨਾ, ਮੂੰਹ ਬਾਈ ਦੂਈ ਸਾਹ ਲੈਣਾ ਵਿਚਾਰੇ ਨੇ। ਤੇ ਇਹਨਾਂ ਨੂੰ ਅੱਜ ਕੱਢਦੇ ਆਪਾਂ ਧੁੱਪੇ, ਨਾਲੇ ਪਾਉਂਦੇ ਆ ਇੱਕ ਦੋ ਦੇ ਜਿਹੜੇ ਅੱਖਾਂ ਵਾਲੀਆਂ ਜਿਨ੍ਹਾਂ ਦੇ ਖਰਾਬ ਆ ਟੂਬ, ਨਵੇਂ ਨਵੀਂ ਵੀ ਲਿਆਉਣ ਵਾਲੀ ਆ, ਉਹ ਜਿੰਨੀ ਕੁ ਹੈਗੀ ਜੈਨੈਕਸ ਜੀ ਆਹ ਪਾ ਦਿੰਨੇ ਆਪਾਂ। ਇਹ ਓਏ ਹੋ ਜਾ ਫੋਕਸ ਯਾਰ, ਇੱਕ ਤਾਂ ਬਾਈ ਆ ਲਓ ਆ ਲਓ ਆ ਲਓ ਹੋ ਗਿਆ, ਠੀਕ ਹੈ ਜੀ, ਆ ਰਹੀ ਹੈ। ਤੇ ਇਹ ਆਪਾਂ ਪਾਉਂਦੇ ਆ। ਆ ਥੋੜ੍ਹੇ ਜਿਹੇ ਛੋਲੇ ਆ, ਛੋਲੇ ਹੋਰ ਲੈ ਆਵਾਂਗੇ ਅੱਜ। ਬਾਕੀ ਮੈਂ ਜਿਹੜੀ ਉਹ ਦੁਕਾਨ ਹੁੰਦੀ ਆ ਦੂਜੀ ਕਰਿਆਨੇ ਵਾਲੀ, ਮੈਂ ਕਰਿਆਨੇ ਵਾਲੀ ਦੁਕਾਨ ਤੋਂ ਲੈਣਾ ਛੋਲੇ ਛਾਲੇ ਹਨਾ, ਦੂਜੂ ਨਹੀਂ ਖਰੀਦਦਾ। ਜਿਹੜੇ ਆਹ ਚੋਗੇ ਵਾਲੀਆਂ ਦੁਕਾਨਾਂ ਉੱਥੋਂ ਨਹੀਂ ਮੈਂ ਲੈ ਕੇ ਆਉਂਦਾ ਯਾਰ, ਪਹਿਲਾਂ ਲੈ ਕੇ ਆਈਦਾ ਉਹ ਨਾ ਗਲ ਗੁਲ ਪੱਕਣ ਲੱਗ ਜਾਂਦੇ, ਧੋ ਕੇ ਪਾਉਣੇ ਪੈਂਦੇ ਸਾਰੇ। ਇੱਥੋਂ ਕਰਿਆਨੇ ਵਾਲੀ ਦਾ ਕੋਈ ਚੱਕਰ ਨਹੀਂ। ਆਹ ਕਿਵੇਂ ਥੱਲੇ ਵੀ ਲੱਭੜ ਕੇ ਬੂਟ ਜੇ ਕਿ ਕੱਢ ਕੇ ਹੁਣ ਸਾਰੇ ਬਾਹਰ ਕੱਢ ਲਾਂ, ਫੇਰ ਤੁਹਾਨੂੰ ਮੈਂ ਮਿਲਦਾ ਯਾਰ। ਲਓ ਵੀ ਮਿੱਤਰੋ, ਉਹ ਬਿਠਾ ਲਏ ਸਾਰੇ ਉੱਡਣ ਵਾਲੇ। ਇੱਕ ਦੋ ਦਿਨ ਹੀ ਉਡਾਉਣੇ ਆਪਾਂ, ਬਸ ਬੰਦ ਕਰ ਲੈਣੇ, ਫਿਰ ਨਾਲ ਹੀ ਲਾ ਲਾਂਗੇ ਟਾਈਮ ਨਾਲ, ਬੜੀ ਗੱਲ ਆ। ਤੇ ਛੋਟੇ ਬੈਠੀ ਆ ਪਾਰਟੀ ਇੱਥੇ, ਬਸ ਆਹੀ ਰਹਿ ਗਏ ਯਾਰ। ਇਹਨਾਂ 'ਚ ਵੀ ਅੱਖਾਂ ਠੀਕ ਊਂ ਹੋਣ ਤਾਂ ਲੱਗ ਗਈਆਂ, ਫੈਂਸੀਆਂ ਹੁਣ ਤਾਂ ਬਸ ਅੱਖ ਨਾ ਇਹਦੀ ਆ ਵਾਲੀ ਆਹ ਦੇ, ਬਾਕੀ ਤਾਂ ਠੀਕ ਠਾਕ ਆ। ਬਾਕੀ ਇਹਨਾਂ ਨੂੰ ਹੁਣ ਉਡਾਉਂਦੇ ਆਪਾਂ, ਚੱਕਦੇ ਆ ਵੰਝੀ। ਇੱਕ ਸੱਚ ਗਲਤ ਉੱਡ ਗਿਆ ਸੀਗਾ, ਉਹ ਨਾ ਹੱਥੋਂ ਨਿਕਲ ਗਿਆ ਸੀ ਯਾਰ, ਫਿਰ ਮੈਂ ਤਾੜਿਆ ਉਹਨੂੰ। ਇਹਨਾਂ 'ਚ ਹਜੇ ਵੀ ਇੱਕ ਨਾ ਫੜਨ ਵਾਲਾ ਸੀਗਾ ਯਾਰ, ਕਿੱਧਰ ਗਿਆ ਉਹ? ਚਲ ਦੇਖੀ ਜਾਊਗੀ। ਜਾ ਯਾਰ, ਉਹ ਸਾਰੇ ਤਾਂ ਉੱਡ ਗਏ ਯਾਰ। ਲੈ ਆਹ ਨਹੀਂ ਉੱਡਦੀ, ਇਹਨਾਂ ਨੂੰ ਪਤਾ ਨਹੀਂ ਕੀ ਹੋਇਆ। ਚਲੋ ਉੱਡ ਗਿਆ, ਉੱਡ ਗਿਆ। ਨੀਲਾ ਵੀ ਉੱਡ ਗਿਆ। ਉਹ ਤਾਂ ਸਾਰੀ ਜਨਤਾ ਹੋ ਗਈ। ਇਹ ਉਹ ਰਹੇ ਫਿਰਦੇ। ਲਓ ਵੀ ਬਾਈ, ਉੱਡ ਗਏ ਸਾਰੇ, ਇੱਕ ਰਹਿ ਗਿਆ ਸਲੇਟੀ ਜਾ। ਚੱਲ ਓਏ ਉੱਡ ਜਾ ਤੂੰ ਵੀ ਯਾਰ, ਇਹਨੂੰ ਅੱਜ ਰਹਿਣ ਦਿੰਨੇ ਯਾਰ, ਅੱਗੇ ਤਾਂ ਉੱਡਿਆ ਆਉਂਦਾ ਹੈ। ਨੀਲਾ ਨੀਲਾ ਪਤਾ ਨਹੀਂ ਕਿਉਂ ਡਾਊਨ ਵੱਜਦਾ ਯਾਰ। ਆ ਯਾਰ ਤੂੰ ਸਾਰਿਆਂ ਨਾਲੋਂ ਹੀ ਪਹਿਲਾਂ ਆ ਜਾਂਦਾ ਭਰਾਵਾ। ਖੜ ਜਾ, ਮੈਨੂੰ ਛਤਰੀ ਲੰਮੀ। ਲਓ ਜੀ, ਛਤਰੀ ਪਾਤੀ ਆਪਾਂ ਲੰਮੀ। ਦੂਜੇ ਬੱਚੇ ਇੱਥੇ ਜਿਹੜੇ ਵੱਡੇ ਥੋੜ੍ਹੇ ਜਿਹੇ ਮਾੜੇ ਮੋਟੇ ਹੀ ਆ ਹਨਾ, ਢਿੱਲੇ ਜਿਹੇ, ਤੇ ਬਾਕੀ ਸਭ ਜਿਹੜੇ ਠੀਕ ਠਾਕ ਆ ਉਹ ਬੰਦ ਕੀਤੇ, ਉਹ ਸਾਰੇ ਖੁੱਡਿਆਂ 'ਚ ਹੀ ਆ। ਤੇ ਆਹ ਫਿਰਦੇ ਆਪਣੇ ਕਬੂਤਰ, ਨੀਲਾ ਟੂਸਿਆਂ ਵਾਲਾ, ਸਲੇਟੀ, ਲਾਲ ਚੀਨਾ, ਇਹ ਚਾਰੇ ਕੇ ਥੱਲੇ ਆ। ਬਾਕੀ ਪਾਰਟੀ ਆਪਣੀ ਤਾਂ ਫਿਰਦੀ ਆ ਉਹਦੇ ਆ ਆ ਗਏ ਤਾਂ। ਤੇ ਇਹ ਪਾਰਟੀ ਜੋ ਬਾਈ ਆਪਣੇ ਤਿੰਨ ਬੱਚੇ ਨਹੀਂ ਅੱਜ ਉਡਾਏ ਮੈਂ, ਇੱਕ ਤਾਂ ਉਹ ਸ਼ਾਹ ਖੜਕਿਆਂ ਵਾਲਾ, ਇੱਕ ਆ ਬੈਠਾ ਉਰੇ ਬੈਠ ਟੂਸੇ ਵਾਲਾ, ਤੇ ਇੱਕ ਆਪਣਾ ਉਹ ਬਗਲ ਡੰਡੇ ਵਾਲਾ। ਉਹਦੀ ਉਹਦੀ ਅੱਖ ਇੱਕ ਖਰਾਬ ਹੋ ਚੱਲੀ ਆ, ਮਤਲਬ ਕਿ ਠੀਕ ਆਪਾਂ ਕਰਤੀ ਆ, ਜਮਾਂ ਬੰਦ ਹੋ ਗਈ ਸੀ, ਉਹਦੇ ਖੋਲ੍ਹਣ ਤਾਂ ਲੱਗ ਗਿਆ ਉਹ। ਉਹ ਮਾੜੀ ਮੋਟੀ ਜਿਹੜੀ ਸਾਫ਼ ਕਰਨ ਵਾਲੀ ਉਹ ਧੋ ਕੇ ਅੱਜ ਦਵਾਈ ਇਹਦੇ ਪਾ ਦਾਂਗੇ ਆਹੀ ਜੈਨ ਐਕਸ। ਤੇ ਬਾਕੀ ਛਤਰੀ ਆਪਾਂ ਲਾ ਦਿੰਨੇ ਆ, ਘੰਟਾ ਕੁ ਇਹਨਾਂ ਨੂੰ ਉੱਡ ਲੈਣ ਕੇ ਆਪਾਂ ਨਿਗਾਹ 'ਚ ਇੱਥੇ ਬਹਿੰਦੇ ਆ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੀ ਆਪਣੇ ਚੈਨਲ ਨਵੇਂ ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਇਹ ਬੱਚੇ ਬੁੱਚੇ ਮਿੱਤਰੋ ਛੱਡ ਲਏ ਆ ਸਾਰੇ ਅੱਜ, ਇੱਕ ਦੋ ਦਿਨ ਯਾਰ ਉਡਾਉਣੇ ਬਸ, ਹੁਣ ਤਾਂ ਬੰਦ ਕਰਨ 'ਚ ਹੀ ਫਾਇਦਾ, ਕਿਉਂਕਿ ਇੱਕ ਤਾਂ ਲਗੜਾ ਆਉਣ ਲੱਗ ਗਿਆ ਲਗਾਤਾਰ ਹੀ, ਦੂਜੀ ਗੱਲ ਹੁਣ ਸਮਾਂ ਹੈ ਨਹੀਂ, ਮੁੜ ਕੇ ਨਹੀਂ ਉੱਡਣਾ। ਜੇ ਹੁਣ ਆਪਾਂ ਬਾਹਲਾ ਉਡਾਇਆ ਨਾ ਇਹਨਾਂ ਨੂੰ ਆਹ ਦਿਨਾਂ 'ਚ, ਮੁੜ ਕੇ ਖਰਾਬ ਕਰਨਗੇ ਇਹ। ਠੀਕ ਹੈ ਜੀ, ਫਿਰਦੇ ਰਹਿਣ ਦਿਓ ਬਾਕੀ ਇਹਨਾਂ ਨੂੰ, ਜਿਹੜਾ ਜਿੱਥੇ ਫਿਰਦਾ। ਆਹ ਕਿਹਦੇ ਲਾਲ ਚੀਨਾ ਜਿਹਾ ਆ ਗਿਆ, ਛੋਟਾ ਜਿਹਾ ਬੱਚਾ ਕਿਸੇ ਦਾ ਹੋ ਜਾਂਦਾ। ਚਲੋ ਕੋਈ ਨਹੀਂ, ਫਿਰਦਾ ਰਹਿਣ ਦਿਓ। ਲਓ ਜੀ, ਇੱਕ ਵਾਰੀ ਤੁਹਾਨੂੰ ਹੋਰ ਦਿਖਾ ਦਿੰਦੇ ਆ। ਉਹ ਫਿਰਦੀ ਡਾਰ ਜੀ, ਬਹੁਤ ਅੱਛੀ। ਇਹ ਪਤਾ ਨਹੀਂ ਹੁਣ ਤੁਹਾਨੂੰ ਦਿਖਦਾ ਕਿ ਨਹੀਂ ਦਿਖਦਾ। ਓਏ, ਬਹੁਤ ਅੱਛੀ ਲੱਗੇ ਵੇ ਆ।